ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਚੈਣੇ ਆਏ ਸੀਗੇ ਜੀ, ਮੇਰਾ ਗਵਾਂਢ ਪਿੰਡ ਹੀ ਹੈ ਚੈਣਾ, ਮੱਤਾ ਡੇਲੇ ਵਾਲੀ ਦੇ ਨਾਲ ਹੈ। ਬਾਈਆਂ ਕੋਲੇ ਆਏ ਸੀ, ਇਹਨਾਂ ਕੋਲੇ ਉਹ ਗਾਂ ਰਿਪੀਟਰ ਆ ਜਿਹੜੀ ਪਰਲੀ ਆ। ਅੱਜ ਤਾਂ ਆਏ ਤਾਂ ਇਹਦੇ ਤੇ ਸੀਗੇ, ਗਾਂ ਜਿਹੜੀ ਆ ਇਹਦੇ ਏਆਈ ਕੀਤੀ ਹੈ ਇਹਨਾਂ ਨੇ, ਨਵੀਂ ਲਈ ਸੀ ਗਾਂ। ਤਾਰਾਂ ਕਰਦੀ ਹੈ ਇੰਨੀਆਂ ਤਾਰਾਂ ਸਾਫ਼ ਲੱਗੀਆਂ, ਥੋੜੀ ਜਿਹੀ ਗਾਂ ਭਾਰੀ ਸੀ ਅੰਦਰੋਂ, ਪਰ ਸੂਇਆਂ ਚ ਗਾਂ, ਤਾਂ ਕਰਕੇ ਵੀ ਇਹਦੇ ਏਆਈ ਕਰਤੀ ਹੈ ਜੀ। ਤੇ ਬਾਈਆਂ ਨੂੰ ਤਾਂ ਡੇਢ ਮਹੀਨਾ ਦੀ ਕਹਿ ਕੇ ਦਿੱਤੀ ਆ ਉਹਨਾਂ ਨੇ ਸੂਈ, ਪਰ ਮੈਨੂੰ ਨਹੀਂ ਲੱਗਿਆਗਾ। ਆਹ ਬੱਚਾ ਮਗਰ ਬਾਈ ਹੈ ਨਾ। ਚਲੋ ਕੋਈ ਨਹੀਂ, ਉਹ ਤਾਂ ਕੋਈ ਨਹੀਂ ਜੀ। ਆਹ ਗਾਂ ਤੇ ਆਏ ਸੀ ਮੇਨ ਦੀ ਰਿਪੀਟਰ ਗਾਂ ਇਹ। ਇਹਨੂੰ ਅੱਜ 10 ਦਿਨ ਹੋ ਗਏ ਬਾਈ, ਹਨਾ? ਆਵੇ 10 ਦਿਨ ਹੋ ਗਏ ਜੀ। ਆਹ ਸਿੱਟਦੀ ਹੈ ਇਹ ਗੰਦ, ਤਾਂ ਹੀ ਗੱਭਣ ਨਹੀਂ ਹੋ ਰਹੀਗੀ। ਇਹ ਗਾਂ ਦੀ ਤੁਹਾਨੂੰ ਸਟੋਰੀ ਦੱਸਦੇ ਆ। ਬਾਈ ਕਹਿੰਦੇ ਵੀ ਅਸੀਂ ਗਾਂ ਇਹ ਫੜੀ ਸੀ ਬਾਈ ਤੁਸੀਂ, ਹਨਾ? ਪਿਛਲੇ ਸੂਏ ਇਹਨਾਂ ਨੇ ਗਾਂ ਇਹ ਫੜੀ ਸੀਗੀ ਤੇ ਕਿਲੋ ਦੁੱਧ ਸੀਗਾ। ਤੇ ਦੇਖ ਲਓ ਤੁਸੀਂ, ਪਿਛਲੀ ਵਾਰੀ ਇਹਨਾਂ ਨੇ ਇਹਦਾ ਟਰੀਟਮੈਂਟ ਕਰਾ ਕੇ, ਗੱਭਣ ਕਰਾ ਕੇ ਕਿੰਨਾ ਦੁੱਧ ਦਿੱਤਾ ਇਹਨੇ? ਅੱਛਾ, 22-23 ਕਿਲੋ ਦੁੱਧ ਦਿੱਤਾ ਹੈ ਨਾ। 22-23 ਕਿਲੋ ਦੁੱਧ ਦਿੱਤਾ ਬਾਈ। ਤੇ ਟਾਰਗੇਟ ਇਹ ਮੁੰਡੇ ਦਾ ਬਹੁਤ ਵੱਡਾ ਜੀ, ਬੀ ਕਾੱਮ ਕੀਤੀ ਵੀ ਹੈ ਨਹੀਂ। ਤੇ ਬਾਈ ਨਾਲ ਕਰਦੇ ਆ ਗੱਲ ਵੀ ਕਿੱਥੋਂ ਕੁ ਤਾਈਂ ਕੰਮ ਨੂੰ ਲਿਜਾਣਾ ਤੇ ਕਿੰਨਾ ਕੁ ਵਧਾਉਣਾ, ਹਨਾ? ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਕਿੱਥੋਂ ਕੁ ਤਾਈਂ ਲਿਜਾਣਾ ਕੰਮ ਨੂੰ?
ਤੇ ਟਾਰਗੇਟ ਤਾਂ ਜੀ ਕਾਫੀ ਵੱਡਾ ਸੋਚਿਆ ਹੋਇਆ ਵੀ 10 ਕੁਇੰਟਲ ਤਾਂ ਮਿਨੀਮਮ ਹੋਵੇ ਦੁੱਧ।
ਠੀਕ ਹੈ। ਹਾਂ। ਅੱਛਾ, 10 ਕੁਇੰਟਲ, ਮਤਲਬ 100 ਸਵਾ ਸੌ ਗਾਂ ਰੱਖੇਗਾ, 100 ਗਾਂ।
ਮਿਨੀਮਮ 50 ਤਾਂ ਚਾਹੀਦੀਆਂ ਹੀ ਹੋਣ।
ਅੱਛਾ, ਠੀਕ ਹੈ ਬਈ, ਚੰਗੀਆਂ ਗਾਵਾਂ 50 ਦੇ ਕਰੀਬ ਰੱਖੇਗਾ ਨਾ।
ਬਰੀਡ ਹੋਵੇ।
ਹਾਂ, ਹਜੇ ਸ਼ੁਰੂ ਹੀ ਕੀਤਾ?
ਹਾਂਜੀ, ਹਜੇ ਸ਼ੁਰੂ ਹੀ ਕੀਤਾ, ਹਜੇ ਸਾਲ ਕੁ ਹੋਇਆ ਉਹ ਮਿਨੀਮਮ।
ਬਾਹਰ ਨਹੀਂ ਜਾਣਾ?
ਨਹੀਂ ਨਹੀਂ, ਬਾਹਰ ਨਹੀਂ ਜਾਣਾ।
ਨਹੀਂ ਜਾਣਾ ਹੈ। ਪਹਿਲਾਂ ਸੀ ਇਰਾਦਾ ਕੋਈ?
ਨਹੀਂ, ਪਹਿਲਾਂ ਵੀ ਕੋਈ ਇਰਾਦਾ ਨਹੀਂ ਸੀ।
ਪਹਿਲਾਂ ਕੋਈ ਇਰਾਦਾ ਨਹੀਂ।
ਪਹਿਲਾਂ ਸੋਚ ਕੇ 10ਵੀਂ 12ਵੀਂ ਤੋਂ ਵੀ ਇੱਥੇ ਹੀ ਰਹਿਣਾ।
ਹਾਂ।
ਗ੍ਰੈਜੂਏਸ਼ਨ ਵੀ ਕੀਤੀ ਸੀ ਬੀਕਾਮ।
ਹਾਂ ਹਾਂ ਅੱਛਾ।
ਬੈਂਕ ਦੇ ਵਿੱਚ ਵੀ ਲੱਗੇ ਰਹੇ ਆ। ਕੁਝ ਦਿਨ ਲਾਇਆ, ਪਰ ਉੱਥੇ ਕੰਮ ਸਹੀ ਨਹੀਂ ਲੱਗਿਆ।
ਠੀਕ ਹੈ।
ਕਿਉਂਕਿ ਉਹ ਕੰਮ ਬਹੁਤ ਲੈਂਦੇ ਸੀਗੇ ਤੇ ਸੈਲਰੀ ਉਨੀ ਹੈ ਨਹੀਂ।
ਹਾਂ ਹਾਂ, ਥੱਲੇ ਰਹਿ ਕੇ ਕਿਸੇ ਦੇ ਕੰਮ ਕਰਨਾ।
ਥੱਲੇ ਰਹਿ ਕੇ ਬਾਕੀ ਆਪਾਂ ਕਰ ਵੀ ਨਹੀਂ ਸਕਦੇ।
ਹਾਂ ਹਾਂ, ਸਹੀ ਹੈ।
ਇਸੇ ਲਈ ਸੋਚਿਆ ਸੀਗਾ ਵੀ ਆਪ ਦਾ ਕੁਝ ਕੰਮ ਕੀਤਾ ਜਾਵੇ।
ਹਾਂ।
ਤੇ ਇਹੋ ਜਿਹੀ ਚੀਜ਼ ਲੱਭਣੀ ਸੀ ਵੀ ਇਹੋ ਜਿਹਾ ਪ੍ਰੋਡਕਟ ਹੋਵੇ ਜਿਹਦੇ ਵਿੱਚ ਕੰਪੀਟੀਸ਼ਨ ਵੀ ਨਾ ਹੋਵੇ ਤੇ ਉਹਦੀ ਸੇਲ ਵੀ ਛੇਤੀ ਹੋਵੇ।
ਸੇਲ ਵੀ ਛੇਤੀ ਹੋ ਜਾਏ।
ਹਾਂਜੀ, ਵੀ ਕਿਸੇ ਨਾਲ ਆਪਾਂ ਨੂੰ ਆਇਆ ਵੀ ਨਹੀਂ ਵੀ ਆਪਣੀ ਪ੍ਰੋਡਕਟ ਵਿਕੇ ਨਾ। ਇਸੇ ਲਈ ਇਹਦੇ 'ਚ ਦੇਖਿਆ ਵੀ ਇਹਦੀ ਜੋ ਪ੍ਰੋਡਕਸ਼ਨ ਵੀ ਬਹੁਤ ਵਧੀਆ ਹੋ ਸਕਦੀ ਆ ਤੇ ਸੇਲ 'ਚ ਵੀ ਕੋਈ ਆਪਾਂ ਨੂੰ ਚੱਕਰ।
ਪ੍ਰੋਡਕਟ ਵਿਕੇ ਨਾ। ਹਾਂ। ਸੇਲ 'ਚ ਕੋਈ ਦਿੱਕਤ ਨਹੀਂ। ਹਾਂ, ਸਹੀ ਹੈ।
ਬਾਕੀ ਐਵਰਗ੍ਰੀਨ ਕੰਮ ਆ ਇਹ।
ਹਾਂ।
ਇਹਦੀ ਵੀ ਡਿਮਾਂਡ ਹੈ ਵੀ ਛੇਤੀ ਖਤਮ ਹੋ ਜਾਊਗੀ।
ਹਾਂ, ਖਤਮ ਹੋ ਜਾਊਗੀ।
ਸੀਗੀ ਇਹ।
ਹਾਂ।
ਅਖੀਰ ਤੱਕ ਰਹੂਗੀ।
ਅਖੀਰ ਤੱਕ ਰਹੂਗੀ। ਹਾਂ, ਬਾਕੀ ਆਪਣਾ ਧੰਦਾ ਆਪਣਾ ਮੇਨ ਹੈ ਨਾ।
ਹਾਂਜੀ ਹਾਂਜੀ
ਖੇਤੀਬਾੜੀ ਨਾਲ ਜੁੜਿਆ ਧੰਦਾ ਮੇਨ ਬਾਈ, ਤੁਸੀਂ ਨਾਲ ਖੇਤੀ ਵੀ ਕਰ ਸਕਦੇ ਆ ਨਾ ਇਹਦੇ। ਹੁਣ ਤੂੰ ਬੈਂਕ 'ਚ ਲੱਗ ਗਿਆ, ਖੇਤੀ ਨਹੀਂ ਨਾ ਕਰ ਸਕਦਾ।
ਖੇਤੀ ਨਹੀਂ ਕਰ
ਹੁਣ ਤੂੰ ਬਾਹਰ ਜਾ ਵੜਿਆ ਤਾਂ ਗੱਲ ਹੀ ਨਿਬੜ ਗਈ ਖੇਤੀ ਵਾਲੀ। ਤੂੰ ਕਿਸੇ ਵੀ ਨੌਕਰੀ ਤੇ ਲੱਗ ਜਾ, ਨਾਲ ਖੇਤੀ ਨਹੀਂ ਕਰ ਸਕਦਾ ਬਾਈ, ਠੀਕ ਹੈ। ਇਹ ਇਕੱਲਾ ਧੰਦਾ ਜਿਹੜਾ ਆਪਣਾ ਖੇਤੀ ਨਾਲ ਜੁੜਿਆ ਹੋਇਆ ਹਨਾ। ਵਧੀਆ ਗੱਲ ਆ, ਮੈਂ ਤਾਂ ਕਹਿੰਦਾ ਬਹੁਤ ਸੋਹਣੀ ਗੱਲ ਆ ਵੀ ਤੂੰ ਇਹ ਕੰਮ ਕਰ ਰਿਹਾ। ਇੱਕ ਕੋਟਲੀ ਦੇ ਮੁੰਡੇ ਦੀ ਵੀਡੀਓ ਪਾਈ ਸੀ, ਉਹ 8ਵੀਂ ਕਲਾਸ 'ਚ ਹੀ ਹੈ ਹਨਾ, ਉਹਨੂੰ ਬਹੁਤ ਸ਼ੌਂਕ ਆ ਹਨਾ, ਵਧੀਆ ਪਸ਼ੂ ਰੱਖੇ ਵੇ ਆ ਉਹਦੇ। ਤੇ ਜੇ ਆਪਾਂ ਇੱਧਰ ਜੁੜਾਂਗੇ ਤਾਂ ਤੂੰ ਦੇਖ ਵੀ ਯਾਰ, ਜੇ ਤੇਰੇ ਕੋਲ ਕੋਈ 50 ਗਾਵਾਂ ਹੋਈਆਂ, 10 ਕੁਇੰਟਲ ਦੁੱਧ ਪਾਇਆ, ਤੇ ਬਾਹਰਲਾ ਕੀ ਰੀਸ ਕਰੂਗਾ ਤੇਰੀ, ਹਨਾ?
ਤੇ ਬਾਕੀ ਰੱਬ ਦਾ ਦਿੱਤਾ ਬਾਈ ਸਾਰਾ ਕੁਛ ਆ, ਬਾਈਆਂ ਦਾ ਵਧੀਆ ਕਾਰੋਬਾਰ ਆ, ਕੋਠੀ ਕਾਠੀ ਪਾਈ ਆ, ਸੋਹਣਾ ਕੰਮ ਆ, ਵਧੀਆ ਪੈਲੀ ਪੱਠੇ ਵਾਲੇ ਬੰਦੇ ਆ। ਕੋਈ ਐ ਨਹੀਂ ਵੀ ਇਹ ਕੰਮ ਤੇ ਹੀ ਆ ਤੇ ਪਰ ਫਿਰ ਵੀ ਇਹ ਕਹਿੰਦੇ ਵੀ ਰੁਜ਼ਗਾਰ ਇੱਧਰ ਹੀ ਚਲਾਉਣਾ, ਐ ਨਹੀਂ ਵੀ ਉੱਧਰ 25 ਲੱਖ ਰੁਪਈਆ ਲੱਗ ਜਾਣਾ, ਹਨਾ?
ਸਹੀ ਗੱਲ, ਉਹ ਤੋਂ ਚੰਗਾ ਵਧੀਆ ਹੋ ਸਕਦਾ ਉਹਨੇ।
ਹਾਂ, ਉਦੋਂ ਚੰਗਾ ਹੋ ਜਾਊਗਾ। ਹੁਣ 25 ਲੱਖ ਰੁਪਈਆ ਲਾਵਾਂਗੇ ਤਾਂ ਸਮਝ ਲਾ 25 ਲੱਖ ਦੀਆਂ ਗਾਵਾਂ ਲੈ ਲਾ ਤੂੰ, ਜੇ ਲੱਖ ਦੀਆਂ ਵੀ ਇੱਕ ਗਾਂ ਚਲੋ ਡੇਢ ਦੀ ਵੀ ਆ ਗਈ ਤੇ ਵੇਖ ਲੈ ਗਾਵਾਂ ਹੀ ਕਿੰਨੀਆਂ ਆ ਜਾਣਗੀਆਂ।
ਇਸੇ ਲਈ ਪਹਿਲਾਂ ਥੋੜੇ ਤੋਂ ਸ਼ੁਰੂ ਕੀਤਾ ਵੀ ਐਕਸਪੀਰੀਅੰਸ ਲਈਏ।
ਹਾਂ।
ਵੀ ਕਰਨ ਨੂੰ ਆਪਾਂ ਇੱਕਦਮ ਵੀ ਕਰ ਸਕਦੇ।
ਤੁਸੀਂ ਦੇਖੋ ਬਾਈ, ਜਿਹੜੇ ਬੰਦੇ ਗਾਂ ਫੜ ਕੇ ਗੱਭਣ ਕਰਾ ਸਕਦੇ ਆ ਹਨਾ, ਤੇ ਆਪਦੇ ਕੰਮ 'ਚ ਕਿੰਨੇ ਕੁ ਸਕਸੈਸ ਹੋਣਗੇ ਗਾਂਹ ਜਾ ਕੇ। ਰੱਬ ਚਲੋ ਇਹ ਜਵਾਕ ਨੂੰ ਤਰੱਕੀ ਬਖਸ਼ੇ, ਸੋਹਣੀ ਗੱਲ ਆ ਹਨਾ ਵੀ ਕੋਈ ਬੰਦਾ ਇਹ ਕੰਮ ਨਾਲ ਜੁੜ ਰਿਹਾ ਹਨਾ। ਨਹੀਂ ਅੱਜ ਕੱਲ੍ਹ ਦੇ ਜਵਾਕ ਤਾਂ ਤੁਹਾਨੂੰ ਪਤਾ ਬ੍ਰਾਂਡ ਪਾ ਕੇ ਘੁੰਮਣ ਵਾਲਾ ਹੀ ਆ, ਮੈਨੂੰ ਤਾਂ ਲੱਗਦਾ ਨਹੀਂ ਕੋਈ ਪਸ਼ੂਆਂ ਬਾਰੇ ਸੋਚ ਰਿਹਾ ਜਾਂ ਕੋਈ ਕਰ ਰਿਹਾ। ਵੈਸੇ ਹੁਣ ਮੁੰਡਿਆਂ 'ਚ ਥੋੜਾ ਜਿਹਾ ਹੈਗਾ, ਸਾਡੇ ਪਿੰਡ ਵੀ ਜਿਹੜੇ ਕੰਮ ਕਰ ਰਹੇ ਆ ਨਾ, ਨਵੇਂ ਮੁੰਡੇ ਹੀ ਆ ਹਨਾ।
ਮੇਨ YouTube ਕਰਕੇ।
ਕੰਮ ਆਪਦਾ ਹੀ ਮੰਨ ਕੇ ਸ਼ੁਰੂ ਤੋਂ ਹਜੇ ਥੋੜੀਆਂ ਗਾਵਾਂ ਤੋਂ ਸ਼ੁਰੂ ਕਰੇਗਾ ਕਿ ਇੱਕੇ ਦਮ ਵਧਾਏਗਾ?
ਕੇਰਾਂ ਤਾਂ ਥੋੜਾ ਐਕਸਪੀਰੀਅੰਸ ਲਵਾਂਗੇ ਜੀ, ਹੁਣ ਅਗਲੇ ਸੂਏ ਇਰਾਦਾ ਹੈਗਾ ਵੀ ਪਾਵਾਂਗੇ ਹੋਰ ਵਿੱਚ ਤਿੰਨ।
ਠੀਕ ਹੈ, ਐਕਸਪੀਰੀਅੰਸ ਲਿਆ ਕਿਤੋਂ?
ਹਾਂਜੀ ਹਾਂਜੀ, ਬਹੁਤ ਐਕਸਪੀਰੀਅੰਸ ਲਿਆ ਇਹਨਾਂ ਤੋਂ ਮੇਨ।
ਹਾਂ।
ਕੀ ਕੀ ਟ੍ਰੀਟਮੈਂਟ, ਕੀ ਰਿਪੀਟਰ ਹੁੰਦੇ।
ਸਪਲੀਮੈਂਟਾਂ ਬਾਰੇ ਸਭ ਪਤਾ ਤੈਨੂੰ? ਬਾਈ ਨੂੰ ਬਾਈ ਮੈਂ ਨੰਬਰ ਇਹਦਾ ਬਾਈ ਦਾ ਪਾਊਂ, ਮੈਂਸ਼ਨ ਕਰੂੰਗਾ। ਚਲੋ ਮੇਰੇ ਕੋਲੇ ਕਈ ਵਾਰੀ ਟਾਈਮ ਨਹੀਂ ਹੁੰਦਾ, ਤੁਸੀਂ ਇਹਨੂੰ ਬਾਈ ਨੂੰ ਫੀਡ ਬਾਰੇ, ਸਪਲੀਮੈਂਟ ਬਾਰੇ ਸਾਰੀ ਨੌਲੇਜ ਆ। ਇਹ ਬਾਈ BVSc ਦੀਆਂ ਕਿਤਾਬਾਂ ਪੜ੍ਹਦਾ, ਦੇਖੋ ਡਿਗਰੀ ਵਾਲੀ ਜਿਹੜੇ ਡਾਕਟਰ ਕਰਦੇ ਆ ਡਿਗਰੀ, ਉਹ ਕਿਤਾਬਾਂ ਪੜ੍ਹਦਾ ਤੇ ਇਹਨੂੰ ਤੁਸੀਂ ਨੌਲੇਜ ਲੈ ਸਕਦੇ ਆ ਬਾਈ ਤੋਂ ਕੋਈ ਵੀ ਫੀਡ ਸਪਲੀਮੈਂਟ ਬਾਰੇ, ਸਭ ਤੁਹਾਨੂੰ ਦੱਸ ਦੂਗਾ ਜੀ। ਠੀਕ ਆ, ਬਾਈ ਦੇ ਪਸ਼ੂ ਤੁਹਾਨੂੰ ਦਿਖਾਵਾਂਗੇ। ਥਾਂ ਇੱਥੇ ਹੀ ਕੰਮ ਕਰੋਗੇ ਬਾਈ?
ਨਹੀਂ, ਇਹ ਖੇਤ।
ਖੇਤ ਕਰੋਗੇ ਹਨਾ, ਇੱਥੇ ਤਾਂ ਥਾਂ ਥੋੜਾ ਹਨਾ।
ਇਹ ਢਾ ਦਿਆਂਗੇ ਨਾ।
ਖੇਤ ਤੁਹਾਡਾ ਰੋਡ ਤੇ ਆ?
ਹਾਂਜੀ ਹਾਂਜੀ।
ਹਾਂ।
ਨਾਲ ਹੀ ਫਾਰਮ ਹੈਗਾ।
ਅੱਛਾ, ਫਾਰਮ ਵੀ ਹੈਗਾ, ਠੀਕ ਹੈ ਠੀਕ ਹੈ। ਉਹਦੇ ਕੋਲੇ ਕਿੰਨੀਆਂ ਗਾਵਾਂ?
ਉਹਦੇ ਕੋਲ ਜੀ 18 ਵੀ ਹੈਗੀਆਂ।
ਅੱਛਾ, ਆਪਾਂ ਪਲੱਸ ਕਰਨਾ ਉਦੋਂ।
ਹਾਂਜੀ ਹਾਂਜੀ ਹਾਂਜੀ।
ਤੇ ਨਹੀਂ ਕੇਰਾਂ ਹੁਣ ਗਾਵਾਂ ਦਸਾਂ ਕੁ ਤੋਂ ਸ਼ੁਰੂ ਕਰੇਗਾ ਕਿ ਸ਼ੁਰੂ 'ਚ ਤਾਂ ਚਲੋ ਦਸਾਂ ਕੁ ਤੋਂ ਹੀ ਸ਼ੁਰੂ ਕਰੇਗਾ ਨਾ?
ਸ਼ੁਰੂ ਕਰਾਂਗੇ, ਬਾਕੀ ਹੌਲੀ ਹੌਲੀ ਲਈ ਵੀ ਚੱਲਾਂਗੇ, ਬਾਕੀ ਆਪਦੀ ਬਰੀਡ ਹੋਈ ਜਾਊ।
ਹਾਂ, ਟੀਕੇ ਸੈਕਸਡ ਹੀ ਭਰਾਇਆ ਕਰੇਗਾ?
ਹਾਂਜੀ, ਨਹੀਂ ਮੇਨ ਆਇਆ ਵੀ ਬੱਚੀਆਂ ਦੇ ਤਾਂ ਆਪਾਂ ਸੈਕਸਡ ਹੀ ਭਰਾਵਾਂਗੇ।
ਅੱਛਾ, ਇਹ ਗੱਲ ਸਹੀ ਹੈ।
ਹਾਂ, ਬਾਕੀਆਂ ਦੇ ਆਪਾਂ ਦੇਖ ਲਾਂਗੇ।
ਸਹੀ ਹੈ, ਤੇਰੀ ਗੱਲ ਸਹੀ ਹੈ। ਪਹਿਲਣ ਵੈੜ ਤੇ ਦੂਜੇ ਸੂਏ ਤੇ ਆਪਾਂ ਸੈਕਸਡ ਹੀ ਭਰਾਂਗੇ, ਚਲੋ ਆਪਾਂ ਜੁੜੇ ਰਵਾਂਗੇ ਹਨਾ। ਤੇ ਬਾਕੀ ਤੂੰ ਆਪ ਕਰੇਂਗਾ ਹੀ AI, ਕੋਈ ਚੱਕਰ ਨਹੀਂਗਾ। ਤੂੰ ਸਿੱਖਿਆ ਨਾ, 3 ਮਹੀਨੇ ਲਾਏ ਕਿਤੇ?
ਹਾਂਜੀ, ਉਹ ਮੈਂ ਕੀਤਾ ਉੱਥੇ ਬਾਦਲ ਕੀਤਾ ਸੀ।
ਅੱਛਾ, ਬਾਦਲ ਕੀਤਾ ਵਾ, ਠੀਕ। AI ਕਰ ਲੈਣਾ?
ਹਾਂਜੀ, AI ਕਰ ਲੈਣਾ, ਉਹ ਥੋੜਾ ਜਿਹਾ ਹਜੇ ਪ੍ਰੈਕਟੀਕਲ ਚ ਘੱਟ ਆ ਕਈ ਵਾਰ।
ਨਹੀਂ ਫਿਰ ਸੋਹਣੀ ਗੱਲ ਆ ਬਈ, ਤੁਸੀਂ ਮੈਨੂੰ ਫੇਰ ਹੀ ਸੱਦਿਆ ਨਾ ਵੀ ਇਹ ਗੱਲ ਚੰਗੀ ਆ ਤੇਰੇ ਵਾਸਤੇ ਵੀ ਯਾਰ ਉਹ ਐਡੀ ਛੇਤੀ ਚਲੋ ਮੈਨੂੰ ਨਹੀਂ ਐਕਸਪੀਰੀਅੰਸ ਤਾਂ ਆਪਾਂ ਨਹੀਂ ਕੰਮ ਕਰ ਰਹੇਗੇ, ਜਦੋਂ ਹੁਣ ਤੇਰੇ ਕੋਲੇ ਗਾਵਾਂ ਹੋਊਗੀਆਂ ਉਦੋਂ ਤੇਰਾ ਐਕਸਪੀਰੀਅੰਸ ਵੱਧ ਜਾਣਾ।
ਅਗਲੇ ਸਾਲ ਸਿਲੰਡਰ ਵੀ ਲਿਆਵਾਂਗੇ ਕੋਈ।
ਅੱਛਾ, ਅਗਲੇ ਸਾਲ ਸਿਲੰਡਰ ਵੀ ਲੈ ਆਏਗਾ। ਸੋਹਣੀ ਗੱਲ ਆ ਬਈ, ਵਧੀਆ ਕੰਮ ਹੈ। ਤੇ ਬਾਈ ਕੋਲੇ ਵਿਖਾਉਣੇ ਆ ਤੁਹਾਨੂੰ ਪਸ਼ੂ। ਇੱਕ ਤਾਂ ਆਹ ਗਾਂ ਬਈ ਰਿਪੀਟਰ ਆ ਨਾ, ਦੁੱਧ ਹੁਣ ਕਿੰਨਾ ਦੇਈ ਜਾਂਦੀ ਹੈ?
ਇਹ ਹੈਗਾ 18 17 18 ਹੈਗਾ ਜੀ।
ਅੱਛਾ, ਹੈਗਾ 17 18 ਕਿਲੋ।
5-6 ਮਹੀਨੇ ਹੋ ਗਏ।
5-6 ਮਹੀਨੇ ਸੂਈ ਨੂੰ ਹੋ ਗਿਆ ਜੀ, ਠੀਕ ਹੈ। ਆਹ ਪਾਈਪਰ ਦੀ ਵੱਛੀ ਆਈ ਹੈ ਇਹਨਾਂ ਕੋਲੇ ਜੀ, ਸੋਹਣੀ ਵੱਛੀ ਹੈ। ਕਿੰਨੀ ਉਮਰ ਹੈ ਇਹਦੀ?
4 ਕੁ ਮਹੀਨੇ ਹੋ ਗਏ।
ਠੀਕ ਹੈ। ਤੇ ਆਹ?
ਇਹ ਲਈ ਸੀ।
ਇਹ ਮੁੱਲ ਲਈ ਸੀ।
ਮੁੱਲ ਲਈ ਸੀ।
ਕਿ 2000 ਦੀ ਲਈ ਸੀ?
ਹਾਂਜੀ, 2000 ਦੀ।
ਛੋਟੀ ਸੀ ਜਮਾ?
ਹਾਂਜੀ, ਛੋਟੀ ਸੀ ਉਦੋਂ, ਸਮਝ ਲਓ ਹੋਊਗੀ 2 ਮਹੀਨਿਆਂ ਦੀ ਇਹ।
ਉਹਨਾਂ ਦਾ ਡੇਅਰੀ ਦਾ ਕੰਮ ਸੀ ਮੇਨ।
ਹਾਂ।
ਉਹਨਾਂ ਨੇ
ਫੜਾਤੀ ਸਾਨੂੰ।
ਅੱਛਾ, ਉਹਨਾਂ ਨੇ ਫੜਾਤੀ ਹੈ।
ਅਸੀਂ ਆ ਮੱਝ ਲੈ ਕੇ ਆਏ ਸੀ ਉਹਨਾਂ ਤੋਂ ਆਵੇ।
ਅੱਛਾ।
ਆ ਮੱਝ ਲੈ ਕੇ ਆਏ ਸੀਗੇ।
ਠੀਕ ਹੈ।
ਜਦੋਂ ਵੱਛੀ ਵੇਖ ਕੇ ਲੱਗੀ ਸਾਨੂੰ, ਸੋਹਣੀ ਲੱਗੀ, ਉਹ ਆਂਹਦੇ ਬਾਈ ਅਸੀਂ ਦੇ ਵੇਚਣੀ ਹੈ।
ਠੀਕ ਹੈ।
ਅਸੀਂ ਆਖਿਆ ਸਰ ਜੀ ਵੇਚਣੀ ਸਾਨੂੰ ਦੱਸੋ, ਤੇ ਉਹ ਆਂਹਦੇ ਜ਼ਿਆਦਾ ਸੀ, ਉਹ ਆਂਹਦੇ 5000 ਰੁਪਇਆ ਲਵਾਂਗੇ।
ਠੀਕ ਹੈ।
ਮੈਂ ਕਿਹਾ ਪੰਜ ਤਾਂ ਬਾਹਲਾ ਹੈ।
ਹਾਂ।
ਮੈਂ ਕਿਹਾ ਵੀ ਲੈ ਲਓ 1000 ਰੁਪਇਆ ਤੁਸੀਂ।
ਹਾਂ।
ਉਹ ਆਂਹਦੇ 1000 ਤਾਂ ਚੱਲ, ਇਹ 2000 ਦੀ ਲਿਆਂਦੀ।
ਤੇ ਹੁਣ ਵੱਛੀ ਤੇਰੀ 10,000 ਦੀ ਹੈ ਬਾਈ। ਕਿੰਨਾ ਚਿਰ ਹੋਇਆ ਲਿਆਈ ਨੂੰ?
ਇਹਨੂੰ ਹੋ ਗਏ ਨੇ ਮੈਨੂੰ ਲੱਗਦਾ ਸਮਝ ਲਓ ਇਹਨੂੰ ਮੈਂ ਆਈ ਨੂੰ 3 ਕੁ ਮਹੀਨੇ ਹੋ ਗਏ ਜੀ।
ਵੱਛੀ ਦੇਖੋ ਬਾਈ, 3 ਮਹੀਨਿਆਂ 'ਚ ਤੁਸੀਂ 2000 ਤੋਂ 10, ਮੇਰੇ ਹਿਸਾਬ ਨਾਲ 7-8 ਹਜ਼ਾਰ, 10,000 ਦੀ ਵੱਛੀ ਆਰਾਮ ਨਾਲ ਵਿਕ ਜਾਣੀ ਹੈ। ਦੇਖੋ ਇੱਥੋਂ ਹੀ ਦੇਖ ਲਓ, ਇੱਥੋਂ ਹੀ ਦੇਖ ਲਓ ਬਈ ਕੋਈ ਚੀਜ਼ ਹੈ ਜਿਹੜੀ 2000 ਤੋਂ 10,000 ਕਰਦੇ 4 ਮਹੀਨਿਆਂ 'ਚ ਯਾਰ, ਹਨਾ?
12,000 ਮੰਗਦੇ ਵੀ ਸੀ ਜੀ।
ਤੇਰੇ ਸਿਰ ਤੁਹਾਡੇ ਸਾਹਮਣੇ ਹੋਇਆ। ਕੀ ਪਾਇਆ ਇਹਨੂੰ, ਫੀਡ ਪਾਈ ਹੈ?
ਹੁਣ ਫੀਡ ਚੱਲਦੀ ਹੈ ਜੀ।
ਉਹੀ ਗਰੋਵਰ ਪਾਉਣੇ ਆ? ਹਾਂ।
ਆਪਦੀ ਬਣਾ ਕੇ ਪਾਉਣੇ।
ਆਪਦੀ ਬਣਾ ਕੇ ਪਾਉਣੇ।
ਅੱਛਾ, ਆਪਦੀ ਬਣਾ ਕੇ।
ਮੱਕੀ, ਹਾਂਜੀ, ਮਤਲਬ ਕਿ ਪ੍ਰੋਟੀਨ ਇਹਨਾਂ ਦਾ ਮੇਨਟੇਨ ਕੀਤਾ ਪੂਰਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਬਾਈ।
ਡਰਾਈ ਮੈਟ ਦਾ 15%
ਸਰ, ਮੁੱਲ ਦੀਆਂ ਫੀਡਾਂ 'ਚ ਪਤਾ ਨਹੀਂ ਵੀ ਕੀ ਸਿਸਟਮ ਪਾਇਆ, ਕੀ ਨਹੀਂ ਪਾਇਆ।
ਅੱਛਾ, ਆਪਦੀ ਫੀਡ ਬਣਾ ਕੇ ਪਾਉਣੇ ਆ, ਹੈਂ?
ਜਿਹੜੀ ਆਪਦੇ ਸਾਹਮਣੇ ਚੀਜ਼ ਆ ਉਹ।
ਠੀਕ ਹੈ, ਠੀਕ ਹੈ। ਵੱਛੀਆਂ ਵਾਸਤੇ ਫੀਡ 'ਚ ਕੀ ਪਾਉਣਾ ਬਾਈ ਫਿਰ?
ਮੇਨ ਜੀ ਇਹਦੇ ਵਿੱਚ ਆਪਾਂ ਸੋਇਆ, ਸਰੋਂ ਦੀ ਡੀਓਸੀ, ਡੀਓਸੀ ਤੇ ਮੱਕੀ ਮੇਨ।
ਠੀਕ ਹੈ। ਠੀਕ ਹੈ। ਕਿੰਨੀ ਕਿੰਨੀ?
ਇਹ ਮੇਨ ਹੈਗੀ ਹੈ ਜੀ, ਜਿਵੇਂ ਆਪਾਂ ਕਿਲੋ ਕੁ ਤਿੱਕਰ ਮੱਕੀ ਰੱਖਦੇ ਹਾਂ।
ਹਾਂ।
ਤੇ ਸਮਝ ਲਓ ਜੇ ਤਾਂ ਕੱਲੀ ਆਪਾਂ ਸਰੋਂ ਦੀ ਡੀਓਸੀ ਕਰਨੀ ਹੈਗੀ, ਉਹ ਆਪਾਂ 1.5 ਕਿਲੋ ਜਾਂ 1.25 ਕਿਲੋ ਪਾ ਦਿੰਦੇ ਹੁੰਦੇ ਹਾਂ।
ਹਾਂ। ਠੀਕ।
ਨਾਲ ਤੂੜੀ ਰਹਿੰਦੀ ਹੈ ਮੇਨ।
ਹਾਂ।
ਬਾਕੀ ਉਹ ਮਿਨਰਲ ਮਿਕਸਚਰ 50 ਗ੍ਰਾਮ, ਉਹ ਸਾਲਟ ਹੋ ਗਏ, ਬਫਰ।
ਆਪਾਂ ਕੁਆਂਟਲ ਫੀਡ ਤਿਆਰ ਕਰਨ ਵਾਸਤੇ ਕੀ ਕੀ ਲੈਣਾ?
ਜੇ ਆਪਾਂ ਜੀ 3 ਤੋਂ 12-13 ਮਹੀਨਿਆਂ ਦੀ ਵੱਛੀ ਤਿੱਕਰ ਬਣਾਉਣਾ, ਉਹਦੇ ਵਿੱਚ ਆਪਾਂ 40-45 ਕਿਲੋ ਰੱਖਦੇ ਹਾਂ ਮੱਕੀ।
ਮੱਕੀ।
ਤੇ 25 ਕਿਲੋ ਦੇ ਨੇੜੇ ਰੱਖਦੇ ਹਾਂ ਸੋਇਆ ਡੀਓਸੀ।
ਸੋਇਆ ਡੀਓਸੀ।
ਤੇ 15 ਕਿਲੋ ਦੇ ਨੇੜੇ ਰੱਖਦੇ ਹੈਗੇ ਸਰੋਂ ਡੀਓਸੀ।
ਸਰੋਂ ਡੀਓਸੀ।
10 ਕਿਲੋ ਰੱਖਦੇ ਹਾਂ ਚੋਕਰ, ਤਾਂ ਕਿ ਫਾਈਬਰ ਬਣਿਆ ਰਹੇ।
ਫਾਈਬਰ ਬਣਿਆ ਰਵੇ, ਠੀਕ ਹੈ।
90% ਹੋ ਗਿਆ, 5% ਆਪਾਂ ਰੱਖਦੇ ਹਾਂ ਸੀਰਾ, ਟੇਸਟ ਬਣਿਆ ਰਵੇ, ਐਕਟੀਵਿਟੀ ਵਧੀਆ ਬਣੀ ਰਹੇ।
ਸੀਰਾ। ਟੇਸਟ। ਠੀਕ ਹੈ, ਠੀਕ ਹੈ।
ਤੇ ਉਦੋਂ ਬਾਅਦ ਜਿਹੜਾ ਉਹ ਲਟਰ ਬਟਰ, ਜਿਵੇਂ ਮਿਨਰਲ ਮਿਕਸਚਰ ਹੋ ਗਏ, ਕਿਲੋ ਨੂਨ ਹੋ ਗਿਆ, ਸੀਪੀ ਹੋ ਗਿਆ, ਡੀਸੀਪੀ ਹੋ ਗਿਆ, ਯੀਸਟ ਹੋ ਗਿਆ।
ਹਾਂ, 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 ਹਾਂ। ਇਹ ਹੈਗੀ ਹੈ 3 ਮਹੀਨਿਆਂ ਤੋਂ ਲੈ ਕੇ 13 ਮਹੀਨਿਆਂ ਦੀ ਵੱਛੀ ਤੱਕ।
ਹਾਂਜੀ।
ਠੀਕ ਹੈ। ਤੇ ਜਿਹੜੀ ਦੁੱਧੂ ਗਾਂਹ ਉੱਪਰ ਜਾ ਕੇ?
ਅੱਗੇ ਜੀ, ਬਣੀ ਬਣਾਈ ਪਾ ਦਿੰਦੇ ਹੁੰਦੇ ਆ।
ਅੱਛਾ, ਉਦੋਂ ਬਾਅਦ ਬਣੀ ਬਣਾਈ। ਮੰਨ ਲਓ ਵੱਛੀਆਂ ਵਾਸਤੇ ਤੁਸੀਂ ਆਪ ਤਿਆਰ ਕਰਦੇ ਆ।
ਹਾਂਜੀ।
ਵੱਛੀਆਂ ਵਾਸਤੇ ਆਪ ਫੀਡ ਤਿਆਰ ਕੀਤੀ ਵੀ ਹੈ ਬਾਈ। ਦੇਖੋ, ਆਪਾਂ ਕਾਫ ਗਰੋਵਰ ਜਾਂ ਕਾਫ ਸਟਾਰਟਰ ਪਾਉਣੇ ਆ ਨਾ, ਤੇ ਗਰੋਥ ਦੇਖੋ ਤੁਸੀਂ, ਉਹ ਵੀ 4-5 ਮਹੀਨਿਆਂ ਦੀ ਵੱਛੀ ਆ, ਆਹ ਵੀ ਦੇਖੋ।
ਉਹ ਛੋਟੀ ਹੈ, 2-3 ਮਹੀਨਿਆਂ ਦੀ ਉਹ।
ਅੱਛਾ, ਉਹ ਛੋਟੀ ਹੈ?
ਹਾਂਜੀ, ਉਹ ਛੋਟੀ ਹੈ।
ਜਿਹੜੀ ਉਹ ਆਪਾਂ ਉੱਪਰ ਵਾਲੀ ਹੈ?
ਹਾਂਜੀ, ਹਾਂ। ਨਹੀਂ, ਦੂਜੀ ਆਹ ਵਾਲੀ।
ਹਾਂ, ਇਹ ਛੋਟੀ ਹੈ, ਉਹ 5 ਮਹੀਨਿਆਂ ਦੀ ਹੈ, ਆਹ 3 ਮਹੀਨਿਆਂ ਦੀ ਹੈ। ਪੂਰੀ ਗਰੋਥ ਹੈ ਜੀ। ਠੀਕ ਹੈ, ਇਹ ਕੀ ਰੇਟ ਪੈ ਜਾਂਦੀ ਹੈ ਬਾਈ?
ਇਹ ਤਾਂ ਜੀ 32, 33, 3400 ਤੱਕ ਪੈ ਜਾਂਦੀ ਹੈ।
3200 ਰੁਪਏ।
ਕੁਆਂਟਲ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਮੰਨ ਲਓ ਵੀ ਚਲੋ ਪਤਾ ਤਾਂ ਹੈ ਨਾ ਆਪਾਂ ਨੂੰ ਕੀ ਪਾਇਆ ਹੋਇਆ ਹਨਾ।
ਸਹੀ ਗੱਲ ਹੈ, ਸਹੀ।
ਹਾਂ, ਇੱਕ ਇਹ ਵਹਿੜ ਆ ਜੀ ਆਪਣੇ ਕੋਲੇ, ਬਾਈਆਂ ਕੋਲੇ।
4 ਮਹੀਨੇ ਗੱਭਣ ਹੈ ਜੀ।
ਇਹ 4 ਮਹੀਨਿਆਂ ਦੀ ਗੱਭਣ ਹੈ। ਇਹਦੀ ਉਮਰ ਜੀ?
ਇਹਦੀ ਉਮਰ ਸਮਝ ਲਓ ਤੁਸੀਂ
ਇਹ 4 ਮਹੀਨਿਆਂ ਦੀ ਗੱਭਣ ਆ ਤੇ 12-13 ਮਹੀਨੇ ਤੇ ਬਣ ਗਈ ਸੀ।
12 ਮਹੀਨੇ ਦੀ ਬਣ ਗਈ ਸੀ।
ਹਾਂ, ਤੇ 12-13 ਤੇ ਬਣ ਗਈ।
ਇਹ ਕਿਹੜੇ ਸੀਮਨ ਦੀ ਹੈ, ਪਤਾ ਕੁਛ?
ਸਰ, ਇਹਦਾ ਕੋਈ ਸੀਮਨ ਪਤਾ ਨਹੀਂ।
ਕੱਦ ਕਾਠ ਬਹੁਤ ਆ ਨਾ।
ਹਾਂਜੀ, ਹਾਂਜੀ।
ਤੁਸੀਂ ਦੇਖੋ ਬਈ, ਇਹਨਾਂ ਦੀ ਆਪਦੀ ਫੀਡ ਨਾਲ ਤਿਆਰ ਕੀਤੀ ਵੀ ਵਹਿੜ ਹੈ ਇਹ ਵੀ। ਦੇਖੋ, ਥਣ ਲੇਵਾ ਝੋਲੀ ਦੇਖੋ ਤੁਸੀਂ। ਇਹ ਬਾਈ ਦਾ ਫਾਰਮੂਲਾ ਜ਼ਰੂਰ ਵਰਤਿਓ ਜੇ ਤੁਸੀਂ ਵੱਛੀਆਂ ਵਾਲੇ ਵੀਰ ਜਿਹੜੇ ਸੁਣ ਰਹੇ ਆ। ਆਹ ਦੇਖੋ ਤੁਸੀਂ, ਵੈੜ ਚੰਗੇ ਟੀਕੇ ਦੀ ਹੈ ਇਹ ਵੀ ਤੇ, ਪਰ ਮੇਨ ਸੇਵਾ ਵੀ ਮੈਟਰ ਕਰਦੀ ਹੈ। ਦੇਖੋ ਤੁਸੀਂ, ਇਹਦੀ ਉਮਰ ਹੋਊਗੀ 16 17 ਮਹੀਨੇ ਤੇ 4 ਮਹੀਨੇ ਹਜੇ ਖੀਰੀ ਆ। ਦੇਖੋ, 4 ਮਹੀਨਿਆਂ ਦੀ ਗੱਭਣਾ, ਹੋ ਸਕਦਾ ਇਹ ਖੀਰੀ ਸੂ ਪਏ ਹਨਾ?
ਹਾਂਜੀ ਹਾਂਜੀ।
ਖੀਰੀ ਸੂ ਪੈਣਾ ਇਹਨੇ, ਨਾਰਮਲ ਗੱਲ ਆ। ਚਲੋ ਹਾਂ, ਹਰੇਕ ਬੰਦਾ ਹੀ ਸਵਾ ਲੈਂਦਾ, ਖੀਰੀਆਂ ਸੂ ਪੈਂਦੀਆਂ, ਪਰ ਦੇਖੋ ਵੀ ਜੇ ਇਹਨੂੰ ਮੁੰਡੇ ਨੂੰ ਨੌਲੇਜ ਆ ਹਨਾ, ਫੇਰ ਹੀ ਇਹਨੇ ਕੰਮ ਗਾਂਹ ਵਧਾਉਣ ਬਾਰੇ ਸੋਚ ਸਕਦਾ। ਜੇ ਇਕੱਲੇ ਮੰਨ ਕੇ ਚਲੋ ਆਸੇ-ਪਾਸੇ ਪੁੱਛ ਕੇ ਕੰਮ ਕਰੂਗਾ, ਚਲੋ ਰਾਇ ਲੈਣੀ ਤਾਂ ਮਾੜੀ ਨਹੀਂ ਹੁੰਦੀ, ਪਰ ਫਿਰ ਵੀ ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਬਈ ਤੁਹਾਡੇ ਪਸ਼ੂ ਨੂੰ ਕੀ ਲੋੜ ਹੈ, ਕਿੰਨੀ ਹੀਟ ਰੱਖਦਾ, ਕਦੋਂ ਟੀਕਾ ਭਰਾਉਣਾ ਹਨਾ। ਜੇ ਉਹ ਰਿਪੀਟਰ ਆ ਤਾਂ ਇਹ ਮੁੰਡੇ ਨੂੰ ਪਤਾ ਵੀ ਕਾਹ ਤੋਂ ਰਿਪੀਟਰ ਆ। ਮੈਨੂੰ ਇਹਨੇ ਮੰਨ ਲਓ ਅਸੀਂ ਗੱਲ ਕੀਤੀ ਆ, ਇਹਨੂੰ ਪਤਾ ਵੀ ਇਹ ਤਾਂ ਨਹੀਂ ਗੱਭਣ ਹੋ ਰਹੀ ਵੀ ਲੰਮੀ ਹੀਟ ਰੱਖਦੀ ਆ। ਠੀਕ ਆ, ਅੱਜ 10 ਦਿਨ ਹੋ ਗਏ ਸੀ ਉਹਨੂੰ ਵੈੜ ਨੂੰ, ਗਾਂ ਨੂੰ, ਤਾਂ ਕਰਕੇ ਪ੍ਰੋਬਲਮ ਆ ਰਹੀ ਹੈ ਜੀ ਉਹਦੇ 'ਚ। ਇਹ ਚੀਜ਼ਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਆਹ ਮੱਝ ਆ ਬਾਈਆਂ ਕੋਲੇ, ਮੱਝਾਂ ਤੇ ਵਧਾਉਣਾ ਕੰਮ ਬਈ? ਨਹੀਂ, ਮੱਝਾਂ ਤੇ ਨਹੀਂ, ਇਹ ਘਰ ਵਾਸਤੇ ਹੀ।
ਨਹੀਂ ਸਰ, ਮੱਝਾਂ ਤੇ ਨਹੀਂ।
ਇਹ ਉਹ ਵਾਲੀ ਇਹਦੀ ਵੱਛੀ ਹੈ।
ਅੱਛਾ, ਉਹ ਇਹਦੀ ਵੱਛੀ ਹੈ।
ਉਹ ਦੂਜੇ ਸੂਏ ਜਿਹੜੀ ਬਾਹਰ ਖੜੀ ਉਹ ਇਹਦੇ ਤੀਜੇ ਸੂਏ ਦੀ।
ਜਿਹੜੀ ਉਹ ਪਾਈਪਰ ਦੀ ਹੈ।
ਹਾਂਜੀ ਹਾਂਜੀ, ਆਹ ਜਿਹੜੀ ਅੰਦਰ ਖੜੀ ਇਹ ਵੀ
ਪਹਿਲੇ ਸੂਏ
ਇਹ ਹੈਗੀ ਹੈ ਤੀਜੇ ਸੂਏ ਹੁਣ।
ਹੁਣ ਇਹ ਚੌਥੇ ਸੂਏ ਨੂੰ ਗੱਭਣ ਹੈ ਜੀ ਇਹ।
ਇਹ ਚੌਥੇ ਸੂਏ ਨੂੰ ਗੱਭਣਾ, ਤੀਜੇ ਸੂ ਕੇ ਉਹ ਇਹ ਮੰਨ ਲਓ ਸਹੀ ਚੱਲੀ ਜਾਂਦੀ ਹੈ।
ਸਰ, ਪਹਿਲੀ ਵੱਛੀ ਜਿਹੜੀ ਸੀਗੀ ਅੰਦਰ ਉਹਦੀ ਡੈੱਡ ਹੋ ਗਈ ਸੀਗੀ।
ਹਾਂ।
ਸਾਡੀ ਉਹ ਮੈਨੇਜਮੈਂਟ ਦਾ ਪਤਾ ਨਹੀਂ, ਹੀਟ ਰੈਸਟ ਲੈ ਗਈ ਥੋੜਾ ਜਿਹਾ।
ਅੱਛਾ।
ਉਹਦੇ ਕਾਰਨ ਯਾਨੀ ਕਿ ਅੰਦਰ ਡੈੱਡ ਹੋ ਗਈ ਉਹ।
ਅੰਦਰ ਡੈੱਡ ਹੋ ਗਈ, ਠੀਕ ਹੈ।
ਫਿਰ ਆਪਣੇ ਡਾਕਟਰ ਸਾਹਿਬ ਤੋਂ ਬੁਲਾਇਆ ਉਹਨਾਂ ਨੂੰ ਤੇ ਫਿਰ ਵਿੱਚੋਂ ਮਰਿਆ ਬੱਚਾ, ਵੱਛੀ ਸੀਗੀ ਉਹ।
ਮੰਨ ਲਓ ਇੱਕ ਵੱਛੀ ਆਪਣਾ ਲਾਸ ਹੋਇਆ ਪਹਿਲੇ ਸੂਏ?
ਨਹੀਂ, ਅੱਜ ਨੂੰ ਸੂਈ ਹੁੰਦੀ।
ਪਹਿਲੇ ਸੂਏ ਹੋਇਆ ਇਹ?
ਹਾਂਜੀ, ਪਹਿਲੇ ਸੂਏ।
ਪਹਿਲੇ ਸੂਏ, ਠੀਕ ਹੈ, ਠੀਕ। ਮੰਨ ਲਓ ਇਹਨੇ ਵੱਛੀਆਂ ਹੀ ਦਿੱਤੀਆਂ ਹੈ।
ਹਾਂਜੀ, ਉਹਨੇ 4
ਨਾਰਮਲ ਸੀਮਨ ਤੇ?
ਹਾਂਜੀ, ਨਾਰਮਲ।
ਨਾਰਮਲ ਸੀਮਨ ਤੇ ਵੱਛੀਆਂ ਹੀ ਦੇ ਰਹੀ ਹੈ ਵੀ ਵੱਛੀਆਂ ਹੀ ਹੋਊਗੀਆਂ। ਪਹਿਲੇ ਸੂਏ ਵਾਲੀ ਮਰ ਗਈ ਹੈ ਤੇ ਦੋ ਆਪਣੇ ਕੋਲੇ ਖੜੀਆਂ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਹੁਣ ਮਤਲਬ ਚੌਥੇ ਨੇ ਸੂਣਾ।
ਹਾਂਜੀ, ਹੁਣ ਪੈਪਰ ਤੇ ਫੇਰ ਗੱਭਣਾ, ਪੈਪਰ ਤੇ।
ਤੁਸੀਂ ਇਹ ਦੇਖੋ ਜੀ, ਚੌਥੇ ਸੂਏ ਸੂਣਾ।
18 ਲੀਟਰ ਦੁੱਧ।
ਖੁਰਾਕ ਦੇਖੋ ਤੁਸੀਂ ਵੀ ਚੌਥੇ ਸੂਏ ਵੈੜ ਲੱਗੀ। ਕਿਸੇ ਬੰਦੇ ਨੂੰ ਵੀ ਕਮੈਂਟ ਕਰਕੇ ਦੱਸਿਓ ਜੇ, ਮੈਨੂੰ ਤਾਂ ਨਹੀਂ ਲੱਗੀ ਬਾਈ ਵੀ ਇਹ ਗਾਂ ਚੌਥੇ ਸੂਏ। ਜਿਹੜੀ ਗਾਂ ਤੁਹਾਨੂੰ ਬਾਹਰ ਦਿਖਾਈ ਹੈ, ਉਹ ਬਾਈਆਂ ਨੂੰ ਤੀਜੇ ਸੂਏ ਕਹਿ ਕੇ ਦਿੱਤੀ ਹੈ। ਦੇਖੋ ਤੁਸੀਂ ਆਹ ਗਾਂ ਦੇ ਵਿੱਚ ਫਰਕ ਦੇਖੋ ਹਨਾ, ਇਹ ਖੁਰਾਕ ਨਾਲ ਹੀ ਹੈ ਸਾਰਾ ਕੁਝ। ਆਹ ਤਾਂ ਚਲੋ ਨਾਰਮਲ ਟੀਕਿਆਂ ਦੇ ਬੱਚੇ ਆਏ ਵੇ ਆ।
ਹਾਂਜੀ, ਉਹ ਸਰ ਵੱਛੀ ਅਸੀਂ ਲਈ ਸੀ ਕਿਸੇ ਤੋਂ ਵੀ ਦਿੱਤੀ ਸੀ ਉਹਨੇ ਸਾਨੂੰ ਫ੍ਰੀ।
ਮੁਫਤ 'ਚ ਹੀ ਦਿੱਤੀ ਸੀ।
ਅੱਛਾ, ਇਹ ਵੀ ਫ੍ਰੀ ਵਾਲੀ ਹੈ।
ਹਾਂਜੀ, ਇਹ ਪਹਿਲੇ ਸੂਏ ਸੂਈ ਹੈ ਤੇ ਇਹਨੇ 17 18 ਲੀਟਰ ਦੁੱਧ ਪਹਿਲੇ ਸੂਏ ਕੱਢਿਆ।
ਠੀਕ ਹੈ।
ਹੁਣ ਇਹ 4 ਮਹੀਨੇ ਗੱਭਣ ਆ, 12 ਕਿਲੋ ਦੁੱਧ ਹਜੇ ਵੀ ਚੱਲ ਰਹੀ ਹੈ।
ਇਹਨੂੰ ਸਾਲ ਹੋ ਗਿਆ ਸੂਈ ਨੂੰ।
ਸਾਲ ਹੋ ਗਏ ਸੂਈ, ਹਾਂਜੀ, ਪਹਿਲਾਂ ਹੀ ਬਣੀ ਨਹੀਂ ਸੀਗੀ ਜੀ, ਹੀਟ।
ਠੀਕ ਹੈ, ਠੀਕ ਹੈ। ਸਕਸੈਸ ਆ ਬਾਈ, ਤੁਸੀਂ ਤਾਂ ਹੁਣ ਵੀ ਸਕਸੈਸ ਆ ਇਹ ਕੰਮ 'ਚ ਵੀ। ਕਿੰਨਾ ਦੁੱਧ ਪਾ ਰਹੇ ਆ ਹੁਣ?
ਹੁਣ ਅਸੀਂ ਪਾ ਰਹੇ ਹਾਂ ਜੀ 55 56 ਕਿਲੋ ਦੁੱਧ ਪਾ ਰਹੇ ਹਾਂ ਜੀ।
55 56 ਕਿਲੋ ਦੁੱਧ। ਤੋਕੜਾਂ ਹੋਈਆਂ ਵੀਆਂ, ਹਾਂ। ਫੇਰ ਤਾਂ ਤੁਸੀਂ 10 ਕੁਇੰਟਲ ਤੇ ਲੈ ਜਾਓਗੇ ਬਾਈ, ਚੱਕਰ ਹੀ ਕੋਈ ਨਹੀਂ।
ਹੁਣ ਇਹ।
ਹਾਂ, ਕਿਉਂ ਜਦੋਂ ਤੁਸੀਂ ਤੁਹਾਨੂੰ ਮੇਨਟੇਨ ਕਰਨੇ ਆ ਗਏ ਨਾ ਪਸ਼ੂ, ਦੇਖੋ ਹੁਣ ਤੁਹਾਡੇ ਸਾਰੇ ਪਸ਼ੂ ਮੇਨਟੇਨ ਹੈ। ਚਲੋ ਉਹ ਗਾਂ ਕੁਦਰਤੀ ਚਲੋ ਰਿਪੀਟ ਕਰ ਗਈ ਹਨਾ, ਵੀ ਚਲ ਹੋਈ ਜਾਂਦੀ ਹੈ। ਇੱਕ ਗਾਂ ਬਾਈਆਂ ਨੇ ਤੁਹਾਨੂੰ ਦੱਸਿਆ ਵੀ ਪਿਛਲੀ ਵਾਰੀ ਫੜੀ ਸੀ, ਵੇਖੋ ਕਿੰਨੀ ਰਿਪੀਟਰ ਹੋਊਗੀ ਜਿਹੜੀ ਗਾਂ ਫੜੀ ਸੀ ਉਹ ਜਿਹੜੀ ਬਾਹਰ ਤੁਹਾਨੂੰ ਜਿਹਦੀ ਗੱਲ ਕੀਤੀ ਹੈ।
ਆਹ ਗਾਵਾਂ ਦੇਖੋ ਤੁਸੀਂ, ਆ ਪਹਿਲੇ ਸੂਏ ਵੱਛੀ ਫ੍ਰੀ ਮਿਲੀ ਵੀ ਸੀ।
ਬਾਕੀ ਹੁਣ ਆਪਾਂ ਰੁਪਈਆ ਵੀ ਨਹੀਂ ਲੱਗਿਆ ਵੈਸੇ।
1 ਰੁਪਈਆ ਨਹੀਂ ਲੱਗਿਆ।
ਜ਼ੀਰੋ ਬਜਟ ਤੋਂ ਚੱਲੇ
ਜ਼ੀਰੋ ਬਜਟ।
ਜਮਾ ਜ਼ੀਰੋ ਤੋਂ, ਹਨਾ?
ਹਾਂਜੀ, ਹਾਂਜੀ। ਪਹਿਲਾਂ ਘਰ ਦੀ ਵੈੜ ਸਾਡੇ ਕੋਲੇ ਆਹੀ ਸੀਗੀ।
ਇਹ ਵੀ ਲਾਈ ਸੀ ਵੱਛੀ ਅਸੀਂ।
ਇਹ ਵੀ ਵੱਛੀ ਮਗਰੋਂ, ਪਹਿਲਾਂ ਗਾਂ ਮਗਰੋਂ ਲਾਈ ਸੀਗੀ, ਉਹ ਸੀ ਵੀ ਅਸੀਂ ਵੱਛੀ ਨਹੀਂ ਲਿਜਾਣੀ। ਅਸੀਂ ਆਖਿਆ ਚਲੋ ਕੋਈ ਨਹੀਂ, ਸਾਨੂੰ 1000 2000 ਘੱਟ ਦੇ ਦਿਓ ਤੇ ਵੀ ਵੱਛੀ ਸਾਨੂੰ ਛੱਡ ਜਿਓ।
ਠੀਕ ਹੈ।
ਤੇ ਗਾਂ ਤੁਸੀਂ ਲੈ ਜਾਓ।
ਠੀਕ ਹੈ, ਠੀਕ।
ਉਹ ਤੋਂ ਫਿਰ ਸ਼ੁਰੂ ਕੀਤਾ ਇਹ ਕੰਮ ਸਾਰਾ।
ਸਭ ਤੋਂ ਵਧੀਆ ਗੱਲ ਤਾਂ ਬਾਈ ਜੀ ਮੈਨੂੰ ਇਹਦੀ ਇਹ ਲੱਗੀ ਮੁੰਡੇ ਦੀ ਵੀ ਤੂੰ ਵੇਖੋ ਤੁਸੀਂ ਇੰਨਾ ਪੜ੍ਹ ਕੇ ਬੀਕਾਮ ਕਰਕੇ ਬੈਂਕ 'ਚੋਂ ਹਟ ਗਿਆ, 3-4 ਦਿਨ ਲਾ ਕੇ ਕਹਿੰਦਾ ਵੀ ਮੈਨੂੰ ਕੰਮ ਚੰਗਾ ਨਹੀਂ ਲੱਗਿਆ, ਨਾਲੇ ਉੱਥੇ ਕੁਰਸੀ ਤੇ ਬਹਿਣਾ ਹੁੰਦਾ, ਇਹਨੂੰ ਇਹ ਚੀਜ਼ ਚੰਗੀ ਨਹੀਂ ਲੱਗੀ ਯਾਰ ਵੀ ਮੈਂ ਕਿਸੇ ਦੇ ਥੱਲੇ ਰਹਿ ਕੇ ਕੰਮ ਕਰਾਂ। ਗੱਲ ਸੋਹਣੀ ਲੱਗੀ, ਬਹੁਤ ਵਧੀਆ ਲੱਗੀ ਬਾਈ। ਤੁਹਾਨੂੰ ਵੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਬਾਈ ਦਾ ਨੰਬਰ ਮੈਂ ਕੈਪਸ਼ਨ 'ਚ ਪਾਊਂਗਾ ਵੀਡੀਓ ਦੇ 'ਚ। ਤੁਸੀਂ ਕੋਈ ਵੀ ਚੀਜ਼ ਬਾਰੇ ਜਾਣਕਾਰੀ ਲੈਣੀ ਹੈ, ਬਾਈ ਨੂੰ ਬਹੁਤ ਨੌਲੇਜ ਹੈ, ਠੀਕ ਹੈ, ਫੀਡ ਬਾਰੇ, ਕਿਸੇ ਹੋਰ ਚੀਜ਼ ਸਪਲੀਮੈਂਟ ਬਾਰੇ। ਦੇਖੋ ਤੁਸੀਂ ਆਪਦੇ ਪਸ਼ੂ ਬਾਈ ਨੇ ਕਿੰਨੇ ਮੇਨਟੇਨ ਰੱਖੇ ਹੋਏ ਹਨਾ। ਪਹਿਲਣ ਵਹਿੜ ਹੈ, ਦੂਜੇ ਸੂਣਾ ਇਹਨੇ, ਵਧੀਆ ਵਧੀਆ ਸਿਹਤ ਹੈ। ਆਹ ਦੇਖੋ, ਕਿਸੇ ਪਾਸਿਓਂ ਨਹੀਂ ਇਹ ਲੱਗਦੀ ਵੀ ਇਹ ਚੌਥੇ ਸੂਏ ਸੂਊਗੀ, ਠੀਕ ਹੈ। ਚੌਥੇ ਸੂਣਾ ਇਹਨਾਂ ਨੇ?
ਹਾਂਜੀ ਸਰ।
ਹਾਂ, ਲੱਗਦਾ ਨਹੀਂ। ਵਹਿੜ ਵੇਖੋ, ਹਜੇ ਐਂ ਲੱਗਦੀ ਹੈ ਵੀ ਵਹਿੜ ਹੀ ਹੈ ਜਿਵੇਂ ਦੂਜੇ ਸੂਏ ਜਾਂ ਤੀਜੇ, ਦੂਜੇ ਕੁ ਸੂਊਗੀ ਮਸਾਂ, ਠੀਕ ਹੈ। ਤੇ ਉਹਦੀ ਵੱਛੀ ਵੀ ਦੇਖੋ ਤੁਸੀਂ, ਬਰਾਬਰ ਇਹਦੇ ਸੂਣ ਵਾਲੀ ਹੈ ਜੀ। ਇਹ ਬਾਈ ਨੂੰ ਨੌਲੇਜ ਆ, ਦੇਖੋ ਜੇ ਪੜ੍ਹਦਾ ਰਹਿੰਦਾ, ਇਹਨੂੰ ਪਤਾ ਫੇਰ ਹੀ ਕਾਮਯਾਬ ਆ ਬਾਈ। ਤੇ ਜੇ ਆਪਾਂ ਨੂੰ ਇਹ ਹੀ ਨਹੀਂ ਪਤਾ ਵੀ ਯਾਰ ਹੀਟ ਕਦੋਂ ਆਉਣੀ ਹੈ ਤੇ ਟੀਕਾ ਕਦੋਂ ਭਰਾਉਣਾ, ਫੇਰ ਆਪਾਂ ਇਹ ਕੰਮ 'ਚ ਕੋਈ ਕਾਮਯਾਬ ਨਹੀਂ ਗੇ। ਧੰਨਵਾਦ ਜੀ, ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।